Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਇਸ ਵੇਲੇ ਦੀ ਵੱਡੀ ਖਬਰ ਪੁਲਿਸ ਜ਼ਿਲ੍ਹਾ ਬਟਾਲਾ ਦੇ ਕਸਬਾ ਫਤਿਹਗੜ੍ਹ ਚੂੜੀਆਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਫਤਿਹਗੜ੍ਹ ਚੂੜੀਆਂ ਪੁਲਿਸ ਵੱਲੋਂ ਇੱਕ ਅਜਿਹੇ ਸ਼ਾਤਰ ਚੋਰ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ, ਜੋ ਕਿ ਦੱਸਿਆ ਜਾ ਰਿਹਾ ਹੈ ਕਿ ਸਾਈਕਲ ਦੇ ਉੱਪਰ ਜਾ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਇਹ ਸਾਰੀ ਜਾਣਕਾਰੀ ਡੀਐਸਪੀ ਫਤਿਹਗੜ੍ਹ ਚੂੜੀਆਂ ਸਰਦਾਰ ਸੁਖਪਾਲ ਸਿੰਘ ਨੇ ਇੱਕ ਪ੍ਰੈਸ ਮੀਟਿੰਗ ਰਾਹੀਂ ਮੀਡੀਆ ਨਾਲ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਨਿਸ਼ਾਨ ਸਿੰਘ ਵਾਸੀ ਪਿੰਡ ਵੀਲਾ ਤੇਜਾ ਨੂੰ ਕਾਬੂ ਕੀਤਾ ਗਿਆ ਹੈ, ਜੋ ਕਿ ਸਾਈਕਲ ਦੇ ਉੱਪਰ ਜਾ ਕੇ ਗੁਰਦੁਆਰਿਆਂ ਅਤੇ ਹੋਰ ਜਗ੍ਹਾ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਇਸ ਸੰਬੰਧੀ ਡੀਐਸਪੀ ਸੁਖਪਾਲ ਸਿੰਘ ਨੇ ਕੀ ਕੁਝ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਫਤਿਹਗੜ੍ਹ ਚੂੜੀਆਂ ਤੋਂ ਇਹ ਖਾਸ ਰਿਪੋਰਟ।
sspbatala ਅ, ਸੁਹੇਲ ਕਾਸਿਮ ਅ, ਮੀਰ ਆਈਪੀਐਸ ਸਰ ਜਿਹੜੇ ਨੇ, ਅ, ਉਹਨਾਂ ਨੇ ਇੱਥੇ ਕੁਝ ਪਿਛਲੇ ਕਾਫੀ ਸਮੇਂ ਤੋਂ, ਕਰੀਬ ਇੱਕ ਸਾਲ ਤੋਂ ਜਿਹੜਾ ਗੁਰਦੁਆਰਾ ਸਾਹਿਬ ਅਤੇ ਆਮ ਆਦਮੀ ਕਲੀਨਿਕ ਦੇ ਵਿੱਚ ਜਿਹੜਾ ਅ, ਚੋਰੀਆਂ ਹੋ ਰਹੀਆਂ ਸੀਗੀਆਂ, ਅ, ਜਿਸ ਦੇ ਵਿੱਚ ਕਿ ਵੀਡੀਓ ਫੁਟੇਜ ਦੇ ਵਿੱਚ ਇੱਕ ਸਾਈਕਲ ਤੇ ਇੱਕ ਬੰਦਾ ਆ ਰਿਹਾ ਸੀ ਔਰ ਉਹੀ ਚੋਰੀਆਂ ਨੂੰ ਇਸ ਚੋਰੀਆਂ ਨੂੰ ਅੰਜਾਮ ਦੇ ਰਿਹਾ ਸੀਗਾ। ਤੋ ਇਹ ਗੁਰਦੁਆਰਾ, ਕਿਉਂਕਿ ਚੋਰੀਆਂ ਜਿਹੜੀਆਂ ਗੁਰਦੁਆਰਾ ਸਾਹਿਬ 'ਚ ਹੋ ਰਹੀਆਂ ਸੀ ਵਾਰ-ਵਾਰ, ਬੜਾ ਸੈਂਸਿਟਿਵ ਇਸ਼ੂ ਸੀਗਾ ਤੇ ਇਹ ਸਪੈਸ਼ਲੀ ਉਹਨਾਂ ਨੇ ਡਾਇਰੈਕਸ਼ਨਸ ਦਿੱਤੇ ਕਿ ਇਹ ਜਿਹੜਾ ਹੈ, ਇਹ ਚੋਰ ਜਿਹੜਾ ਇਹਨੂੰ ਜਿਹੜਾ ਹੈ ਜਲਦੀ ਤੋਂ ਜਲਦੀ ਟਰੇਸ ਕਰਕੇ ਫੜਿਆ ਜਾਵੇ, ਜਿਸ ਦੇ ਵਿੱਚ ਕਿ ਅਸੀਂ ਐਸਐਚਓ ਘਣੀਏ ਕੇ ਬਾਂਗਰ ਦੀ ਇੱਕ ਟੀਮ ਅੰਡਰ ਨਾਲ ਉਹਨਾਂ ਦੇ ਚੌਂਕੀ ਇੰਚਾਰਜ ਅਲੀਵਾਲ ਤੇ ਇੱਕ ਅ, ਲੜਕਾ ਹੈੱਡ ਕਾਂਸਟੇਬਲ ਪਰਵਿੰਦਰ ਅ, ਫਤਿਹਗੜ੍ਹ ਚੂੜੀਆਂ ਤੋਂ, ਇਹਨਾਂ ਸਾਰਿਆਂ ਦੀ ਇੱਕ ਟੀਮ ਬਣਾ ਕੇ ਇਸ ਕੰਮ ਤੇ ਲਾਏ ਗਏ ਸੀਗੇ, ਜੋ ਕਿ ਅ, ਇਹਨਾਂ ਦੇ ਇੱਥੇ ਸ਼ਮਸ਼ੇਰਪੁਰ ਪਿੰਡ ਇੱਕ ਜਿਹੜੀ ਹੈ ਆ ਪਿਛਲੇ ਦਿਨੀ ਇੱਕ ਚੋਰੀ ਗੁਰਦੁਆਰਾ ਸਾਹਿਬ 'ਚ ਹੋਈ, ਜਿਹਨੂੰ ਕਿ ਟਰੇਸ ਕਰਦਿਆਂ ਕਰਦਿਆਂ, ਟਰੈਕ ਕਰਦਿਆਂ, ਹਿਊਮਨ ਇੰਟੈਲੀਜੈਂਸ ਤੇ ਹੋਰ ਜਿਹੜੀ ਦੂਜੀ ਹੈਗੀ ਹੈ ਟੈਕਨੀਕਲ ਰਿਸੋਰਸਿਸ ਦੇ ਨਾਲ ਟਰੇਸ ਕਰਦਿਆਂ ਤੇ ਇੱਕ ਜ਼ੀਰੋ ਨਿਸ਼ਾਨ ਸਿੰਘ ਸਨ of Balwinder Singh ਅ, ਵਾਸੀ ਬੀਲਾ ਤੇਜਾ ਨਾਂ ਦਾ ਜਿਹੜਾ ਵਿਅਕਤੀ ਹੈ, ਇਹ ਜਿਹੜਾ ਇਹਦੇ ਤੇ ਆ ਕੇ ਜ਼ੀਰੋਇੰਗ ਜਿਹੜੀ ਰੁਕੀ। ਜਦੋਂ ਅਸੀਂ ਇਹਨੂੰ ਲਿਆ ਕੇ ਪੁੱਛਗਿੱਛ ਕੀਤੀ ਗਈ ਤੇ ਇਹਨੇ ਕਰੀਬ ਅੱਠ ਨੌ ਚੋਰੀਆਂ ਜਿਹੜੀਆਂ ਨੇ ਗੁਰਦੁਆਰਾ ਸਾਹਿਬ 'ਚ ਰੀਸੈਂਟਲੀ ਜਿਹੜੀਆਂ ਹੋਈਆਂ, ਉਹ ਸਾਰੀਆਂ ਇਹਨੇ ਜਿਹੜੀਆਂ ਕਬੂਲ ਕੀਤੀਆਂ ਨੇ। ਤੇ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਮਾਰਚ ਮਹੀਨੇ ਦੇ ਵਿੱਚ ਸੱਤ ਤਰੀਕ ਨੂੰ ਇੱਕ ਆਮ ਆਦਮੀ ਕਲੀਨਿਕ ਫਤਿਹਗੜ੍ਹ ਚੂੜੀਆਂ ਦੇ ਵਿੱਚ ਚੋਰੀ ਹੋਈ ਸੀ, ਜਿਸ ਸੰਬੰਧ ਦੇ ਵਿੱਚ ਕਿ ਉੱਥੇ ਐਫ ਆਈ ਆਰ ਨੰਬਰ ਜਿਹੜੀ ਹੈਗੀ ਹੈ ਅਠਾਰਾਂ ਦਰਜ ਕੀਤੀ ਗਈ ਸੀ, ਅਠਾਰਾਂ ਬਟਾ ਚੌਵੀ। ਔਰ ਉਹਦੇ ਨਾਲ ਹੀ ਇੱਕ ਦਾਦੂ ਜੋਧ ਪਿੰਡ ਚੋਰੀ ਹੋਈ ਸੀਗੀ ਆਮ ਆਦਮੀ ਕਲੀਨਿਕ 'ਚ, ਜਿਹਦੇ ਵਿੱਚ ਕਿ ਆਪਣਾ ਇੱਕ ਇਨਵਰਟਰ ਬੈਟਰੀ ਐਂਡ ਨਾਲ ਇੱਕ ਫਰਿੱਜ ਜਿਹੜੀ ਹੈ ਚੋਰੀ ਹੋਈ ਸੀਗੀ। ਅ, ਇਸੇ ਤਰੀਕੇ ਨਾਲ ਗੁਰਦੁਆਰਾ ਸਾਹਿਬ ਫਤਿਹਗੜ੍ਹ ਚੂੜੀਆਂ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਹੈ, ਉੱਥੇ ਚੋਰੀ ਹੋਈ ਸੀਗੀ, ਗੋਲਕ ਦੀ ਚੋਰੀ ਹੋਈ ਸੀਗੀ ਔਰ ਨਾਲ ਹੀ ਮਜੀਠਾ ਰੋਡ ਜਿਹੜੀ ਹੈ, ਰੀਸੈਂਟਲੀ ਹੁਣ ਆਹ ਪਿਛਲੇ ਮਹੀਨੇ ਅ, ਮਜੀਠਾ ਰੋਡ ਗੁਰਦੁਆਰਾ ਸਾਹਿਬ ਹੈ, ਉੱਥੇ ਅ, ਅ, ਇਸ ਤਰ੍ਹਾਂ ਹੀ ਚੋਰੀ ਹੋਈ ਸੀ। ਇੱਕ ਕੋਟਲੀ ਸੂਰਤ ਮੱਲੀਆਂ ਗੁਰਦੁਆਰਾ ਸਾਹਿਬ ਹੈ, ਉੱਥੇ ਚੋਰੀ ਹੋਈ ਸੀ। ਔਰ ਜ਼ਿਆਦਾਤਰ ਦਾ ਮੇਨ ਮੋਡਸ ਆਪਰੈਂਡੀ ਇਹ ਸੀਗਾ ਕਿ ਇਹ ਸਾਈਕਲ ਤੇ ਹੀ ਆਉਂਦਾ ਸੀਗਾ ਅ, ਰਾਤ ਲੇਟ ਆਵਰਸ, ਐਂਡ ਆ ਕੇ ਸਭ ਤੋਂ ਪਹਿਲੇ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਜਿੱਥੇ ਵੀ ਐਂਟਰ ਕਰਦਾ ਸੀਗਾ, ਉੱਥੇ ਲਾਈਟ ਆਫ ਕਰਕੇ ਤੇ ਉਹਦਾ ਡੀਵੀਆਰ ਜਿਹੜਾ ਕੱਟ ਲੈਂਦਾ ਸੀਗਾ, ਤਾਂ ਕਿ ਇਹ- ਇਹ- ਇਹਨੂੰ ਇਸ ਗੱਲ ਦੀ ਪੂਰਾ ਇਲਮ ਸੀਗਾ ਵੀ ਪੁਲਿਸ ਜਿਹੜੀ ਆ ਉਹ ਜਿਹੜੀ ਹੈ ਇਹ ਤੋਂ ਜਿਹੜਾ ਉਹ ਟਰੇਸ ਕਰਦੀ ਹੈ। ਸੋ ਇਹ ਜਿਹੜੀ ਚੋਰੀ ਸ਼ਮਸ਼ੇਰਪੁਰ ਵਾਲੀ ਹੋਈ ਹੈ, ਇਹਦੇ ਵਿੱਚ ਸਾਡੇ ਕੋਲ ਸਾਰੇ ਜਿਹੜੇ ਨੇ ਜੇ ਸਿਲੰਡਰ ਅ, ਉੱਥੋਂ ਚੋਰੀ ਕੀਤੇ ਸੀਗੇ, ਬੈਟਰੀ ਇਨਵਰਟਰ ਚੋਰੀ ਕੀਤਾ ਸੀਗਾ, ਐਲ ਸੀ ਡੀ ਚੋਰੀ ਕੀਤੀ ਸੀ, ਪਲੱਸ ਨਾਲ ਜਿਹੜੀ ਹੈ ਤਰਤਾਲੀ ਸੌ ਰੁਪਏ ਦੀ ਜਿਹੜੀ ਹੈ ਚੜਾਵਾ ਜਿਹੜਾ ਸੀਗਾ ਉਹ ਜਿਹੜਾ ਹੈ ਉਹ ਚੋਰੀ ਕੀਤਾ ਸੀ। ਉਹ ਸਾਰਾ ਜਿਹੜਾ ਹੈ ਇਹਦੇ ਕੋਲੋਂ ਬਰਾਮਦ ਹੋ ਚੁੱਕਾ ਵਾ। ਔਰ ਪਿਛਲੀਆਂ ਚੋਰੀਆਂ ਦੇ ਵਿੱਚ ਜਿਹੜਾ ਇਹਨੇ ਅ, ਆਪਣਾ ਫਰਿੱਜ ਚੋਰੀ ਕੀਤਾ ਸੀ ਡਬਲ ਡੋਰ ਇੱਕ ਉਹ, ਐਂਡ ਸਿਲੰਡਰ ਤੇ ਇਹਦਾ ਸਾਈਕਲ ਜਿਹੜਾ ਸੀ, ਸਾਰਾ ਕੁਝ ਬਰਾਮਦ ਕਰ ਚੁੱਕੇ ਹਾਂ। ਤੇ ਸਾਨੂੰ ਉਹਦੇ ਹੋਰ ਅਸੀਂ ਇਹਨੂੰ ਜਿਹੜਾ ਡੂੰਘਾਈ 'ਚ ਤਫਤੀਸ਼ ਕਰਾਂਗੇ, ਸਾਨੂੰ ਹੋਰ ਵੀ ਜਿਹੜੀਆਂ ਚੋਰੀਆਂ ਜਿਹੜੀਆਂ ਟਰੇਸ ਕਰਕੇ ਤੇ ਬਾਕੀ ਬਰਾਮਦਗੀ ਹੋਣ ਦੀ ਆਸ ਹੈ ਇਹਦੇ ਕੋਲ। ਆ, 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 ਜਿਹੜਾ ਕਰੀਬ ਦਸ ਬਾਰਾਂ ਸਾਲ ਪਹਿਲੇ ਕੋਈ ਮੱਝ ਚੋਰੀ ਦਾ ਕੇਸ ਇੱਥੇ ਜਿਹੜਾ ਰਜਿਸਟਰਡ ਹੈਗਾ। ਤੇ ਹੁਣ ਜਿਹੜਾ ਵਾ ਜੀ, ਜਿਹੜਾ ਸਾਡੇ ਕੋਲ ਐਜ਼ ਆਫ ਨਾਓ ਜਿਹੜਾ ਹੁਣ ਸਾਡੇ ਕੋਲ ਰਿਕਾਰਡ ਹੈ, ਮਾਰਚ ਮਹੀਨੇ ਜਿਹੜਾ ਇੱਥੇ ਜਿਹੜਾ ਅ, ਪਰਚਾ ਜਿਹੜਾ ਸੱਤ ਤਰੀਕ ਦਾ, ਜਿਹੜਾ ਮਾਰਚ ਮਹੀਨੇ ਦੀ ਸੱਤ ਤਰੀਕ ਤੋਂ ਬਾਅਦ ਕੰਟੀਨਿਊਸਲੀ ਐਕਟਿਵ ਹੈ। ਜਿਹੜੇ ਆ ਤੁਹਾਨੂੰ ਮੈਂ ਛੇ ਸੱਤ ਜਿਹੜੀਆਂ ਚੋਰੀਆਂ ਗਿਣਾਈਆਂ ਗੁਰਦੁਆਰਾ ਸਾਹਿਬ ਦੀਆਂ ਤੇ ਆਮ ਆਦਮੀ ਕਲੀਨਿਕ ਦੀਆਂ, ਇਹ ਮਾਰਚ ਤੋਂ ਅ, ਲੈ ਕੇ ਹੁਣ ਤੱਕ ਦੀਆਂ ਨੇ, ਤੇ ਆਪਾਂ ਕਹਿ ਸਕਦੇ ਹਾਂ ਕਿ ਪਿਛਲੇ ਕਰੀਬ ਛੇ ਸੱਤ ਮਹੀਨੇ ਤੋਂ ਐਕਟਿਵ ਸੀਗਾ। ਬਟ ਉਸ ਤੋਂ ਪਹਿਲੇ ਵੀ ਇਹੋ ਜਿਹੀਆਂ ਕਾਫੀ ਹੋਣਗੀਆਂ ਜਿਹੜੀਆਂ ਕਿ ਅਨਟਰੇਸ ਪੁਲਿਸ ਨੇ ਦੇਤੀਆਂ ਜਾਂ ਦੂਜੀਆਂ ਦੇਤੀਆਂ। ਉਹ ਅਸੀਂ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਇਹਦੇ ਕੋਲੋਂ ਪੁੱਛਗਿੱਛ ਕਰਕੇ ਤੇ ਉਹ ਵੀ ਸਾਰਾ ਜਿਹੜਾ ਟਰੇਸ ਕਰਾਂਗੇ। ਮੈਂ ਤੁਹਾਨੂੰ ਪਹਿਲੇ ਹੀ ਕਿਹਾ ਵੀ ਇਹ ਸਾਈਕਲ ਚੋਰ ਦੇ ਨਾਂ ਤੇ ਹੀ ਮਸ਼ਹੂਰ ਸੀਗਾ। ਪਿਛਲੇ ਦਿਨੀ ਅ, ਜਿਹੜੀ ਨਿਊਜ਼ ਲੱਗੀ ਸੀ, ਉਹ ਲਿਖੀ ਸੀ ਵੀ ਸਾਈਕਲ ਚੋਰ ਜਿਹੜਾ ਉਹਨੇ ਬੜੀ ਦਹਿਸ਼ਤ ਪਾਈ ਹੈ। ਉਹ ਇਹੋ ਸਾਈਕਲ ਚੋਰ ਸੀਗਾ ਜੀ ਜਿਹਨੇ ਦਹਿਸ਼ਤ ਪਾਈ ਸੀ ਫਤਿਹਗੜ੍ਹ ਚੂੜੀਆਂ ਇਲਾਕੇ ਦੇ ਵਿੱਚ। ਗੁ- ਅ, ਮਤਲਬ ਇਹ ਸਾਈਕਲ ਤੇ ਹੀ ਕਰਦਾ ਸੀ ਔਰ ਕਰਦਾ ਵੀ ਇਕੱਲਾ ਹੀ ਸੀਗਾ, ਇਕੱਲਾ ਹੀ ਜਾਂਦਾ ਸੀਗਾ। ਇਹਨੇ ਸਪੈਸ਼ਲੀ, ਤੁਸੀਂ ਸਾਈਕਲ ਦੇਖੋਗੇ ਇਹਦਾ ਤਾਂ ਸਪੈਸ਼ਲੀ ਇਸ ਤਰੀਕੇ ਨਾਲ ਮੋਡੀਫਾਈ ਕਰਾਇਆ ਸੀਗਾ ਕਿ ਉੱਤੇ ਕਾਫੀ weight ਹੈ ਜਿਹੜਾ ਪਿੱਛੇ ਆਪਣੇ ਉੱਤੇ- ਉੱਤੇ ਰੱਖ ਕੇ ਤੇ ਲੈ ਕੇ ਜਾ ਸਕਦਾ ਸੀਗਾ ਜੀ। ਹਾਂ, ਉਹ ਸਾਡੇ ਇਨਵੈਸਟੀਗੇਸ਼ਨ ਦਾ ਖੈਰ ਪਾਰਟ ਨਹੀਂ ਗਾ, ਬਟ ਉਹਦੇ ਨਾਲ ਕੋਈ ਏਡਾ ਇਹਦਾ ਕੰਸਰਨ ਨਹੀਂ ਹੈਗਾ। ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹ ਜਿਹੜੀਆਂ ਨੇ ਬਿਲਕੁਲ ਇਹਦੇ 'ਚ, ਇਹ ਤਾਂ ਸਾਡੀ ਜਿਹੜੀ ਪ੍ਰੀਲਿਮਿਨਰੀ ਜਿਹੜੀ ਇਨਕੁਆਇਰੀ ਸਾਡੀ ਹੋਈ ਹੈ, ਮੋਟੇ ਮੋਟੇ ਤੌਰ ਤੇ ਜਿਹੜਾ ਵਾ ਆਹ ਜਿਹੜੀਆਂ ਅੱਠ ਦਸ ਚੋਰੀਆਂ ਜਿਹੜੀਆਂ ਨੇ ਮੰਨੀਆਂ ਨੇ, ਬਟ ਹੋਰ ਬਾਕੀ ਵੀ ਜਿਹੜੀਆਂ ਅਸੀਂ ਸਾਈਕਲ ਤੇ ਸੇਮ ਮੋਡਸ ਆਪਰੈਂਡੀ ਦੀਆਂ, ਉਹ ਸਾਰੀਆਂ ਸਾਰੀਆਂ ਅਸੀਂ ਉਹ- ਉਹ- ਉਹਨਾਂ ਦੇ ਬਾਰੇ ਇਹਦੇ ਕੋਲ ਪੁੱਛਗਿੱਛ ਕਰਾਂਗੇ। ਤੱਕ ਜਿਹੜਾ ਇਹ ਇਕੱਲਾ ਹੀ ਕਰਦਾ, ਉਹਦਾ ਇਕੱਲਾ ਚੋਰੀ ਕਰਨ ਦਾ ਇਹ ਬੈਨੀਫਿਟ ਹੁੰਦਾ ਵਾ ਵੀ ਬੰਦੇ ਕੋਲ ਫੜੇ ਜਾਣ ਦੇ ਚਾਂਸਸ ਬਹੁਤ ਘੱਟ ਹੁੰਦੇ ਆ, ਕਿਉਂਕਿ ਜੇ ਦੋ ਬੰਦੇ ਹੋਣ ਤੇ ਅਸੀਂ ਦੋਨਾਂ ਨੂੰ ਫੜ ਕੇ ਆਪਸ 'ਚ ਉਹਨਾਂ ਦੀ ਕ੍ਰਾਸ ਕੁਐਸਚਨਿੰਗ ਕਰਕੇ ਤੇ ਉਹ ਉਹਦੇ 'ਚ ਫਿਰ ਫਰਕ ਪੈ ਜਾਂਦਾ। ਬਟ ਜੇ ਇਕੱਲਾ ਹੀ ਬੰਦਾ ਕਰਦਾ ਹੋਵੇ ਤੇ ਉਹਦੇ ਵਿੱਚ ਇਹ ਚਾਂਸਸ ਬਹੁਤ ਘੱਟ ਜਾਂਦੇ ਆ। ਇਹਦੇ ਬਾਰੇ ਹਜੇ ਇਹੋ ਜਿਹੀ ਅ, ਗੱਲ ਜਿਹੜੀ ਹੈ ਸਾਨੂੰ ਜਿਹੜਾ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਬਟ ਹੁਣ ਤੱਕ ਸਾਨੂੰ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਵੀ ਇਹ ਨਸ਼ੇ ਦਾ ਕੋਈ ਆਦੀ ਸੀਗਾ। ਇਹ ਬਿਲਕੁਲ ਅ, ਠੀਕ ਲੱਗ ਰਿਹਾ। ਇਹ ਅ, ਅਲੱਗ-ਅਲੱਗ ਜਿੱਦਾਂ ਜੀ, ਜਿੱਦਾਂ ਇੱਕ ਤਾਂ ਨੇ ਫਰਿੱਜ ਤਾਂ ਇਹਨੇ ਆਪਣੇ ਘਰ ਹੀ ਰੱਖੀ ਸੀਗੀ। ਬਾਕੀ ਜਿਹੜਾ ਇੱਥੇ ਕਬਾੜੀਆ ਇੱਕ ਹੈਗਾ ਅ, ਇੱਕ ਸਰਦਾਰ ਫਤਿਹਗੜ੍ਹ ਚੂੜੀਆਂ ਦਾ, ਇਹ ਉਹਨੂੰ ਸਿਲੰਡਰ ਉਹਨੂੰ ਉਹਨੇ ਦਿੱਤੇ ਸੀ। ਇਹ ਕਹਿ ਕੇ ਦਿੱਤੇ ਸੀ ਵੀ ਮੈਂ ਮੇਰੇ ਘਰ ਦਾ ਮੈਨੂੰ ਜ਼ਰੂਰਤ ਪੈ ਗਈ ਹੈ, ਜਿੱਦਾਂ ਕੋਈ ਬਹਾਨਾ ਲਾ ਕੇ ਵੀ ਮੇਰੇ ਬਿਮਾਰ ਹੈ ਕੋਈ, ਤੇ ਇਸ ਤਰੀਕੇ ਨਾਲ ਉਹਨੂੰ ਦਿੱਤੇ ਜੀ। ਜਿਹੜਾ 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 ਸਾਡੇ ਜੀ ਜਿਹੜਾ ਸਾਡੇ ਅ, ਧਿਆਨ ਚ ਆਏਗਾ ਦੂਜਾ, ਬਿਲਕੁਲ ਇਹ ਸਖਤੀ ਨਾਲ ਤੁਹਾਡੇ ਮਾਧਿਅਮ ਨਾਲ ਤਾੜਨਾ ਵੀ ਹੈ।
ਅ, ਜਿਹੜੇ ਸ- ਆਪਣੇ ਕਬਾੜੀਆਂ ਨੂੰ ਤੇ ਪਲੱਸ ਦੂਜਾ ਵੀ ਜਿਹੜਾ ਵਾ ਵੈਰੀਫਾਈ ਕਬਾੜੀਏ ਪਲੱਸ ਜਿਹੜੇ ਸੁਨਿਆਰੇ ਨੇ, ਵੀ ਜਿਹੜਾ ਵੀ ਕੋਈ ਸਮਾਨ ਖਰੀਦਣਾ ਵਾ, ਬਾਅਦ ਦੇ ਵਿੱਚ ਕੋਈ ਜਿਹੜਾ ਉਹ ਨਹੀਂ ਸੁਣੀ ਜਾਏਗੀ ਉਹਨਾਂ ਦੀ ਗੱਲ ਵੀ ਇਹ ਤਾਂ ਸਾਡੇ ਕੋਲ ਗਹਿਣੇ ਰੱਖਿਆ ਸੀ, ਇੱਦਾਂ ਸੀ, ਕਿਉਂਕਿ ਇਹ ਇਹ ਬੰਦੇ ਨੂੰ ਜਦੋਂ ਕੋਈ ਦੇਣ ਆਉਂਦਾ, ਉਹਦੇ ਬਾਰੇ ਜੱਜਮੈਂਟ ਹੋ ਜਾਂਦੀ ਹੈ ਬੰਦੇ ਨੂੰ ਕਿ ਜਦੋਂ ਕੋਈ ਦੋ ਹਜ਼ਾਰ ਦੀ ਚੀਜ਼ ਆਪਾਂ ਨੂੰ ਪੰਜ ਸੌ ਜਾਂ ਸੱਤ ਸੌ 'ਚ ਦੇ ਰਿਹਾ, ਉਹ ਕਹਿੰਦੇ ਨਾ ਵੀ ਚੋਰੀ ਦੇ ਕੱਪੜੇ ਤੇ ਡਾਂਗਾਂ ਤੇ ਗੱਜ, ਤੇ ਉਹ ਆਪਾਂ ਨੂੰ ਪਤਾ ਲੱਗ ਜਾਂਦਾ ਹੈ। ਸੋ ਉਹ ਜਿਹੜਾ ਉਹਦੇ ਬਾਰੇ ਉਹ ਆਪਣਾ ਖਾਸ ਖਿਆਲ ਰੱਖਣ ਵੀ ਇੱਦਾਂ ਦੀ ਚੀਜ਼ਾਂ ਨਾ ਖਰੀਦਣ। ਇਹ ਆਪਾਂ ਮਤਲਬ ਬੇਸਿਕਲੀ ਦਾ ਤਾਂ ਇਹ ਨਹੀਂ ਕਹਿ ਸਕਦੇ ਆਪਾਂ ਵੀ ਗੁਰੂ ਘਰ ਨੂੰ, ਗੁਰਦੁਆਰਾ ਸਾਹਿਬ 'ਚ ਚੋਰੀ ਕਰ ਰਿਹਾ ਸੀਗਾ ਤੇ ਮਤਲਬ ਗੋਲਕ 'ਚੋਂ ਜਿੱਥੋਂ ਇਹਨੂੰ ਈਜ਼ੀ ਮਨੀ ਮਿਲਦਾ ਸੀਗਾ, ਇਹਨੂੰ ਪਤਾ ਸੀ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਵਾ ਕੋਈ ਉਹ ਆਪਣਾ ਮ, ਰਾਤ ਨੂੰ ਜਿੱਥੇ ਆਇਡੈਂਟੀਫਾਈ ਕਰ ਲੈਂਦਾ ਰਿਹਾ ਵੀ ਇੱਥੇ ਨਹੀਂ ਹੈ ਕੋਈ, ਤੇ ਸੌਖਾ ਜਿਹੜਾ ਸੀ ਵੀ ਸੌ- ਬਾਕੀ ਤੇ ਲੋਕੀ ਖੌਫ ਖਾਂਦੇ, ਇਹਨੂੰ ਸੀ ਵੀ ਇੱਥੋਂ ਸੌਖਾ ਮਿਲ ਜਾਂਦਾ ਪੈਸੇ, ਤੇ ਇਸ ਕਰਕੇ ਉਹਨਾਂ ਨੂੰ ਟਾਰਗੇਟ ਕਰ ਰਿਹਾ ਸੀ।